ਆਪ ਦੋਨਾਂ ਵੀਰਾਂ ਨੂੰ ਤੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਹੁਤ ਵਧੀਆ ਪ੍ਰੋਗਰਾਮ ਤੁਸੀਂ ਸਦਾ ਹੀ ਲਿਆ ਰਹੇ ਆ। ਅੱਜ ਵੀ ਜੋ ਗੁਰਬਾਣੀ ਦਾ ਬਾਰੇ ਚੱਲ ਰਿਹਾ, ਇਹ ਇਹ ਹੈ ਲੋਕ ਲੋਕਾਂ ਨੂੰ ਗੁਰਬਾਣੀ ਨੂੰ ਹੋਰ ਪਾਸੇ ਲਿਆ ਰਹੇ ਆ। ਇਹ ਜੋ ਸਾਧ ਲਾਣਾ ਜਾਂ ਟਕਸਾਲਾਂ, ਹੁਣ ਇਹਨਾਂ ਤੇ ਤਾਂ ਬੇਸ਼ੱਕ ਆਪਾਂ ਬੋਲੀ ਜਾਈਏ ਜਿੰਨੇ ਮਰਜ਼ੀ।
ਹੂੰ
ਬਾਬਾ ਕਬੀਰ ਜੀ ਦੇ ਸ਼ਬਦ ਤੁਸੀਂ ਕਾਫੀ ਸਾਂਝੇ ਕੀਤੇ। ਇਹ ਮਤਲਬ ਆਪ ਦੇ ਹਿਸਾਬ ਨਾਲ ਉਹਨਾਂ ਦੇ ਸਾਰੇ ਅਰਥ ਕੱਢਦੇ ਆ।
ਬਿਲਕੁਲ। ਹੁਣ ਭਾਜੀ ਸੌਰੀ, ਮੈਂ ਤੁਹਾਨੂੰ ਇੱਕ ਸੈਕਿੰਡ ਲਈ ਰੋਕਣ ਲੱਗਾ, ਮੈਂ ਦਿਮਾਗ 'ਚ ਇੱਕ ਗੱਲ ਆਈ।
ਸੋ
ਹੁਣ ਜਿਹੜਾ ਸੁਖਦੇਵ ਭਾਜੀ ਉਹਨਾਂ ਨੇ ਸ਼ਬਦ ਕੀਤਾ ਦੇਹੀ ਗਾਵਾਂ ਜੀਉ ਧਰਮੈ ਤੋਂ, ਉਹ ਸ਼ਬਦ ਹੀ ਲੈ ਲਓ, ਦੇਖ ਲਓ, ਉਹ ਸ਼ਬਦ ਦੀ ਸਿਰਫ ਲਾਸਟ ਪੰਕਤੀ ਜਿਹੜੀ ਰਹਾਉ ਵਾਲੀ ਪੰਕਤੀ ਵੀ ਨਹੀਂ ਹੈਗੀ, ਉਹਨੂੰ ਟੇਕ ਬਣਾ ਕੇ ਇਹ ਜਿਹੜੇ ਰਾਗੀ ਆ ਇਹ ਇੱਦਾਂ ਇੱਦਾਂ ਪ੍ਰਚਾਰਦੇ ਆ ਉਸ ਸ਼ਬਦ ਨੂੰ ਵੀ ਜਿਵੇਂ ਮਰੇ ਹੋਏ ਪ੍ਰਾਣੀ ਦੇ ਉੱਤੇ ਸ਼ਬਦ ਕੀਤਾ ਗਿਆ ਆ ਕਿ ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਉ ਜਲ ਫੇਰਾ।
ਹਾਂਜੀ,
ਤੇ ਉਹ ਸੰਗਤ ਬੈਠੀ ਵਿਚਾਰੀ ਸੁਣ ਰਹੀ ਹੁੰਦੀ ਆ ਵੀ ਉਹ ਸ਼ਬਦ ਦੇ ਵਿੱਚ ਤਾਂ ਕੋਈ ਪ੍ਰਾਣੀ ਵਾਲੀ ਗੱਲ ਹੀ ਹੈ ਨਹੀਂ, ਮਰੇ ਪ੍ਰਾਣੀ ਬਾਰੇ ਕੋਈ ਗੱਲ ਹੀ ਨਹੀਂ ਆਈ ਹੈਗੀ। ਉਹ ਤਾਂ ਤੁਹਾਡੇ ਆਹ ਪੰਜ ਕਿਰਸਾਨਾਂ ਦੀ ਗੱਲ ਆ ਰਹੀ ਜਿਹੜੀ ਸੁਖਦੇਵ ਭਾਜੀ ਹੁਣੀ ਗੱਲ ਕਲੀਅਰ ਕਰਕੇ ਗਏ ਆ। ਮੈਨੂੰ ਯਾਦ ਆ ਜਗਮੋਹਨ ਸਿੰਘ ਉਹਨਾਂ ਦੇ ਫਾਦਰ ਨਾਲ ਦੀ ਜਦੋਂ ਡੈਥ ਹੋਈ ਤਾਂ ਮੈਂ ਉੱਥੇ ਸ਼ਬਦ ਵਿਚਾਰਿਆ, ਜਦੋਂ ਮੈਨੂੰ ਕਹਿੰਦੇ ਬੋਲ, ਮੈਂ ਕਿਹਾ ਚਲੋ ਆਪਾਂ ਹੋਰ ਗੱਲ ਕੀ ਕਰਨੀ, ਮੈਂ ਇਹ ਸ਼ਬਦ ਵਿਚਾਰ ਦਿੰਦਾ ਜਿਹੜੇ ਆਮ ਕਰਦੇ ਆ। ਤਾਂ ਕਿੰਨੇ ਕਿੰਨੇ ਬੰਦੇ ਆ ਕੇ ਬਾਅਦ ਚ ਮੈਨੂੰ ਮਿਲੇ, ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਵੀ ਇਹਦੇ ਇਹ ਅਰਥ ਆ। ਪ੍ਰੋਬਲਮ ਹੈ ਅਸੀਂ ਕੋਸ਼ਿਸ਼ ਹੀ ਨਹੀਂ ਕਰਦੇ ਭਾਜੀ ਅਰਥਾਂ ਨੂੰ ਪੜ੍ਹਨ ਦੀ।
ਇਹ ਹੂੰ ਹੂੰ ਨਹੀਂ ਕਰਦੇ, ਨਹੀਂ ਕਰਦੇ। ਕੁਛ ਸਾਡੇ ਅੰਦਰ ਇਹੋ ਜਿਹਾ ਵਰਤਾਂਤ ਸ਼ੁਰੂ ਹੋਇਆ ਨਾ,
ਹੂੰ
ਕੋਈ ਮੋਹਰੇ ਸੱਚ ਨੂੰ ਸੱਚ ਕਹਿਣਾ ਹੀ ਨਹੀਂ ਚਾਹੁੰਦਾ।
ਹਾਂਜੀ।
ਪਰ ਕੋਈ ਨਹੀਂ ਚੱਲ ਜਿੱਦਾਂ ਤੇ ਉਸ ਉਸ ਦੇ ਨਾਲ ਕੁਦਰਤੀ ਆ ਜਿਹੜਾ ਝੂਠਾ ਬੰਦਾ ਆ, ਝੂਠ ਦੀ ਦੁਕਾਨ ਖੋਲੀ ਆ, ਉਹਨੂੰ ਕੋਈ ਕਹਿ ਨਹੀਂ ਰਿਹਾ ਬੰਦ ਕਰਨੇ ਨੂੰ, ਕੁਛ ਕਰ ਨਹੀਂ, ਤੇ ਉਹ ਤਾਂ ਉਹਨੂੰ ਤਾਂ ਉਤਸ਼ਾਹ ਮਿਲਣਾ ਵੀ ਮੈਂ ਚੰਗਾ ਕੰਮ ਕਰ ਰਿਹਾ।
ਹੂੰ ਹੂੰ
ਅੱਛਾ, ਜਿਹੜੀ ਤੁਸੀਂ ਕਿਉਂਕਿ ਹੁਣ ਵਿਸ਼ੇ ਤਾਂ ਬਹੁਤ ਤੁਸੀਂ ਛੂਹ ਤੇ ਹੁਣ ਗੁਰਬਾਣੀ ਚਲੋ ਆਪਾਂ ਇੱਥੇ ਹੀ ਕਰਦੇ ਜੋ ਭਾਈ ਸੁਖਦੇਵ ਸਿੰਘ ਨੇ ਦਿੱਤਾ। ਬਾਬਾ ਕਬੀਰ ਦਾ ਇੱਕ ਹੋਰ ਸ਼ਬਦ ਆਉਂਦਾ ਆ, ਇਹਨਾਂ ਨੂੰ ਦੱਸੇ ਵੀ ਤੁਸੀਂ ਉਹਨਾਂ ਦੇ ਅਰਥ ਆਹ ਕਰੋਗੇ।
ਹਾਂਜੀ।
ਬਿਲਕੁਲ।
ਅਹ ਗਧਾ ਨਾਚੇ ਕਊਆ ਤਾਲ ਵਜਾਵੇ, ਕਾਂ ਆ ਕੇ ਤਬਲਾ ਵਜਾਉਂਦਾ ਉੱਥੇ।
ਫੀਲ ਬਾਬੀ ਬਲਦ ਪਖਾਵਤ, ਫੀਲ ਬਾਬੀ ਬਲਦ ਪਖਾਵਤ, ਕਊਆ ਤਾਲ ਵਜਾਵੇ, ਪੈਰ ਚੋਲਣਾ ਗਧਾ ਨਾਚੇ, ਭੈਂਸਾ ਭਗਤ ਕਰਾਵੇ।
ਹਾਂ, ਉੱਥੇ ਕਾਂ, ਅੱਛਾ ਸਾ ਭਗਤ ਕਰਾਵੇ। ਅੱਛਾ, ਫਿਰ ਉੱਥੇ ਭੈਂਸਾ ਉਹ ਭਗਤੀ ਕਰਦਾ ਗੁਰਦੁਆਰੇ ਆ ਕੇ।
ਹਾਂ
ਤੁਹਾਡੇ ਤੁਸੀਂ ਦੱਸੋ ਫਿਰ ਸਟੇਜ ਤੇ ਵੀ ਹਾਂ ਇਹਦੇ ਕਾਂ ਨੂੰ ਬਿਠਾ ਲਓ, ਕਾਂ ਆ ਕੇ ਤਬਲਾ ਵਜਾਊਗਾ, ਆਹ ਕਰੂਗਾ।
ਬਿਲਕੁਲ।
ਜਾਣੀ ਇਹ ਇਹ ਤਾਂ ਪਾਗਲਾਂ ਦਾ ਲਾਣਾ ਇਕੱਠਾ ਹੋਇਆ। ਇੱਕ ਹੋਰ ਓਕੇ, ਜਿਹੜੀ ਇੱਕ ਗੁਰਬਾਣੀ ਹੋਰ ਪੰਕਤੀ ਆਉਂਦੀ, ਸੋ ਝੂਠਾ ਜੋ ਝੂਠੇ ਲਾਗੈ ਝੂਠੇ ਕਰਮ ਕਮਾਈ।
ਹਾਂ ਹਾਂ ਬਿਲਕੁਲ।
ਅੱਛਾ, ਜਦ ਜਦ ਇਹਨਾਂ ਦੀ ਇਹ ਜਿਹੜੀ ਅਖੌਤੀ ਟਕਸਾਲ ਆ, ਇਹ ਬਣੀ ਝੂਠ ਤੇ ਆ, ਤੇ ਉਹਦੇ ਚ ਝੂਠ ਹੀ ਜੰਮਣਾ ਤੇ ਝੂਠ ਹੀ ਗਾਂਹ ਉਹਨਾਂ ਨੇ ਪੈਦਾ ਕਰਨੇ ਆ, ਝੂਠੇ ਪ੍ਰਚਾਰਕ ਹੀ ਪੈਦਾ ਹੋਣੇ ਜੋ ਇਹਨਾਂ ਤੇ ਚੱਲ ਰਿਹਾ ਕੰਮ ਸਿਸਟਮ।
ਹੂੰ
ਸੋ ਇਹ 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 ਇੱਕ ਹੋਰ, ਕਿਉਂਕਿ ਸਾਡੇ ਸਾਡੇ ਸਿੱਖਾਂ 'ਚ ਹੈ ਹੀ ਇਹ ਕੁਛ ਨਾ, ਜਿੱਦਾਂ ਕਿਸੇ ਨੂੰ ਕੁਛ ਕਹਿਣੇ ਕਾ ਸਾਨੂੰ ਕੀ ਸਾਨੂੰ ਕੀ। ਹੁਣ ਗੱਲਾਂ ਦਾ ਬਹੁਤ ਆ ਇੱਥੇ ਇੱਥੇ ਸਾਡੇ ਸਰੀ ਵੀ ਇਹੀ ਸਿਸਟਮ ਚੱਲ ਪਿਆ ਇੰਡੀਆ ਵਾਲਾ ਹੀ। ਫਿਰ ਇਹ ਲੋਕ ਕਹਿ ਰਹੇ ਆ ਵੀ ਚੁਪਹਿਰੇ ਕਰਦੇ ਜਿਹੜੇ ਜੀ ਆ ਬਾਣੀ ਪੜ੍ਹਦਾ ਉਹਨੂੰ ਰੱਬ ਏਦਾਂ ਦਿੰਦਾ, ਤੇ ਇੰਡੀਆ ਤਾਂ ਸਾਰੀ ਭੁੱਖੀ ਮਰ ਰਹੀ ਹੈ, ਸਾਰਾ ਪੰਜਾਬ ਇੱਥੇ ਧੱਕਿਆ ਪਿਆ ਆ, ਆ ਰਹੇ ਆ।
ਹੂੰ
ਕਿਉਂ ਉੱਥੇ ਉੱਥੇ ਕਿਉਂ ਨਹੀਂ ਫਿਰ ਮਾਇਆ ਮਿਲ ਰਹੀ ਲੋਕਾਂ ਨੂੰ? ਉੱਥੇ ਤਾਂ ਬਹੁਤ ਚੱਲਦੇ ਆ, ਹਵਨ ਕੁੰਡ ਵੀ ਹੁੰਦੇ ਆ। ਚਲੋ ਅਸੀਂ ਦੂਜੇ ਧਰਮਾਂ ਦਾ ਕੀ ਕਰਨਾ, ਪੰਜਾਬ 'ਚ ਹੀ ਬਾਰਾਂ ਹਜ਼ਾਰ ਕੁਛ ਪਿੰਡ ਆ ਤੇ ਮੇਰਾ ਖਿਆਲ ਹੈ ਵੀ ਉੱਥੇ ਘੱਟੋ ਘੱਟ ਵੀਹ ਤੀਹ ਹਜ਼ਾਰ ਬਾਬਾ ਹੋਣਾ। ਉਹ ਉਹ ਉੱਥੇ ਕਿਉਂ ਨਹੀਂ ਹੋ ਰਿਹਾ?
ਬਿਲਕੁਲ।
ਗੁਰਬਾਣੀ ਦੇ ਅਰਥ ਸਿਰਫ ਹੋਰ ਹੋਰ ਪਖੰਡ, ਸਿਰਫ ਜਿੱਦਾਂ ਇਹ ਨਾ ਮੂਰਤੀ ਪੂਜਾ ਜਾਂ ਆਹ ਕਰ, ਜਿਹੜਾ ਹੁਣ ਚੁਪਹਿਰਾ ਵੀ ਚੱਲਿਆ, ਇਹਦਾ ਹੋਰ ਕੀ ਕਰਨੇ ਆ? Just make an money, nothing else, nothing else, ਹੋਰ ਕੁਝ ਨਹੀਂ ਹੈ ਇਹਨਾਂ ਕੋਲ।
ਬਿਲਕੁਲ ਬਿਲਕੁਲ।
ਸੋ ਇਹ ਬੰਦੇ ਸਾਰੇ ਹੀ ਇਹੀ ਹਾਲ ਆ, ਹੁਣ ਸਾਰੇ ਹੀ ਸੰਸਾਰ ਵਿੱਚ ਆ। ਮੈਂ ਹੋਰ ਟੌਪਿਕ ਕਰਦਾ ਹੁਣ, ਜਿੱਦਾਂ ਇੱਥੇ ਸਾਡੇ ਉਹ ਆਪਣੇ ਹਰਦੀਪ ਸਿੰਘ ਨਿੱਝਰ ਦਾ ਕਤਲ ਹੋ ਗਿਆ।
ਹੂੰ
ਅੱਛਾ, ਕਾਰਨ ਤਾਂ ਹੋਰ ਬਥੇਰੇ ਵਿੱਚ ਹੈਗੇ ਉਹਦੇ 'ਚ, ਹਨਾ।
ਬਿਲਕੁਲ।
ਤੇ ਚੱਕ ਕੇ ਦਵਾ ਦਵ ਸਾਡੇ ਬੰਦਿਆਂ ਨੇ ਸ਼ਹੀਦ ਬਣਾਤਾ, ਗੱਲ ਨਹੀਂ ਕੋਈ ਬਾਤ, ਕੋਈ ਰੇਡੀਓ ਤੇ ਬੋਲਦਾ ਨਹੀਂ, ਇੱਥੇ ਵੀ ਡਰਦਾ ਵੀ ਸਾਡੇ ਮਗਰ ਆ ਜਾਣਾ ਇਹਨਾਂ ਨੇ।
ਹੂੰ
ਤੇ ਜੇ ਉਹਨੂੰ ਉਹਨੂੰ ਸ਼ਹੀਦ ਕਹਿੰਦੇ ਆ ਤੇ ਉਹ ਮਲਕ ਨੂੰ ਕਿਉਂ ਨਹੀਂ ਸ਼ਹੀਦ ਕਹਿ ਸਕ ਕਹਿ ਰਹੇ?
ਹੂੰ
ਉਹਨੇ ਤਾਂ ਜ਼ਿਆਦਾ ਉਹਦੇ ਤੇ ਜ਼ਿਆਦਾ ਪੰਥਕ ਕੰਮ ਕੀਤੇ, ਖਾਲਸਾ ਸਕੂਲ ਚਲਾਏ, ਖਾਲਸਾ ਬੈਂਕ ਸ਼ੁਰੂ ਕੀਤੀ।
ਬਿਲਕੁਲ। ਹੂੰ
ਯਾਨੀ ਸਾਡੇ ਲੋਕਾਂ ਦਾ ਨਾ ਜਿਹੜਾ ਜਿਹੜਾ ਤਲ ਆ ਬਹੁਤ ਨੀਵਾਂ ਜਾ ਰਿਹਾ ਹੈ, ਨੀਵਾਂ ਦਿਨੋਂ ਦਿਨ।
ਬਿਲਕੁਲ।
ਚਲੋ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਕਿਸੇ ਲੋਕਾਂ ਨੂੰ ਸਮਝ ਤਾਂ ਆ ਰਹੀ, ਕੋਈ ਤਾਂ ਬੋਲ ਰਿਹਾ, ਕੋਈ ਕੋਈ ਹਰੇ ਬੂਟ ਰਹੇ ਹੋ ਰਹੀ, ਕੋਈ ਤਾਂ ਹੈ।
ਹੂੰ <laughs> ਚਲੋ, ਧੰਨਵਾਦ, ਧੰਨਵਾਦ ਤੁਹਾਡਾ ਭਾਈ।
ਚਲੋ ਧੰਨਵਾਦ, ਵਾਹਿਗੁਰੂ।